ਮੈਂ ਬੇਨਤੀ ਇਹ ਕਰਦਾ ਕਿ ਨੌਜਵਾਨਾਂ ਨੂੰ, ਹੋਂਦ ਡਿਜੀਟਲ ਮੀਡੀਆ ਲਾਈਵ ਕਰ ਰਿਹਾ, ਸਾਰੇ ਦੇਖ ਰਹੇ ਹੋ। ਮੀਰ ਮੋਨੂ ਦੇ ਸਮੇਂ ਮੇਰੀਆਂ ਮਾਵਾਂ ਨੇ ਛੋਟੇ ਛੋਟੇ ਬੱਚਿਆਂ ਦੇ, ਅਸੀਂ ਤੇ ਕੋਈ ਜਿੱਤ ਜਾਵੇ ਫੁੱਲਾਂ ਦਾ ਹਾਰ ਪਾਉਂਦੇ ਆ, ਉਹਨਾਂ ਨੂੰ ਹਾਰ ਪਾਏ ਗਏ ਸਨ ਬੱਚਿਆਂ ਦੇ ਟੋਟੇ ਪਰੋ ਕੇ। ਠੀਕ ਹੈ ਜੀ, ਇਹ ਸਾਨੂੰ ਸਿੱਖਣਾ ਪਵੇਗਾ। ਮੱਸੇ ਰੰਗੜ ਨੇ ਕੰਜਰੀਆਂ ਨਚਾਈਆਂ ਬਦਲਾ ਲੈਣ ਵਾਸਤੇ ਗੁਰੂ ਦਾ, ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਆਏ। ਜਦੋਂ ਤੱਕ ਸਿੱਖ ਦਾ ਬੱਚਾ ਇਤਿਹਾਸ ਨਹੀਂ ਪੜ੍ਹੇਗਾ, ਜਦੋਂ ਤੱਕ ਸਿੱਖ ਦਾ ਬੱਚਾ ਗੁਰਬਾਣੀ ਨਹੀਂ ਪੜ੍ਹੇਗਾ, ਫਿਰ ਮੁਸ਼ਕਲ ਨੂੰ ਤੇ ਉਹ ਸੰਭਾਲ ਨਹੀਂ ਪਾਵੇਗਾ। ਮੈਂ ਨੌਜਵਾਨਾਂ ਨੂੰ ਅਪੀਲ ਕਰਦਾ, ਸਿੱਖ ਦਾ ਹਰ ਸਿੱਖ ਦੇ ਬੱਚੇ ਨੂੰ ਮੁਸੀਬਤ ਨਾਲ ਲੜਨਾ ਪਵੇਗਾ। ਜੇ ਤੁਸੀਂ ਮੁਸੀਬਤ ਨਾਲ ਲੜ ਹੀ ਨਹੀਂ ਸਕਦੇ, ਫਿਰ ਸਿੱਖਾਂ ਦੇ ਬੱਚੇ ਅਖਵਾਉਣ ਦਾ ਵੀ ਤੁਹਾਨੂੰ ਕੋਈ ਹੱਕ ਨਹੀਂ ਜੀ। ਇਹ ਗੱਲ ਮੇਰੀ ਯਾਦ ਰੱਖਿਓ। ਇਹ ਕੌਮ ਦੀ ਜਵਾਨੀ ਹੈ, ਇਸ ਨੂੰ ਅਜਾਈਂ ਨਾ ਗਵਾਓ। ਕੌਮ ਦੀ ਜਵਾਨੀ, ਪਰਿਵਾਰ ਦੀ ਨਿਸ਼ਾਨੀ, ਇੱਕੋ ਹੀ ਗੱਲ ਦਾ ਆਗਾਜ਼ ਹੈ। ਕੌਮ ਦੀ ਜਵਾਨੀ, ਪਰਿਵਾਰ ਦੀ ਨਿਸ਼ਾਨੀ, ਇੱਕੋ ਹੀ ਗੱਲ ਦਾ ਆਗਾਜ਼ ਹੈ। ਮੁਸੀਬਤ ਨਾਲ ਜੋ ਲੜ ਗਿਆ, ਫਿਰ ਇਸ ਦੁਨੀਆ ਵਿੱਚ ਉਸੇ ਦਾ ਹੀ ਰਾਜ ਹੈ।